ਰਾਮ ਜੀ ਸੁਖਰਾਜ ਸਿੰਘ ਨੰਮੀ ਵਾਲਾ ਸੁਪੁੱਤਰ ਸ਼ਹੀਦ ਭਾਈ ਕ੍ਰਿਸ਼ਨ ਪ੍ਰਭਾਣ ਸਿੰਘ ਮੈਂ ਥੋੜਾ ਜਿਹਾ ਦੱਸ ਦਿਆਂ ਕਿ ਬੇਵਲ ਕਲਾ ਗੋਲੀਕਾਂਡ 2015 ਦੇ ਵਿੱਚ ਜਦੋਂ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ ਉਸ ਸੰਦਰਭ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ 10 ਸਾਲ ਤੋਂ ਸ਼ਿਕਾਇਤ ਕਰਦੇ ਆ ਰਹੇ ਹਾਂ 10 ਸਾਲ ਤੋਂ ਤਿੰਨ ਸਰਕਾਰਾਂ ਬਦਲ ਗਈਆਂ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਸ ਕੇਸ ਨੂੰ ਲੈ ਕੇ ਜਾਂ ਪੰਜਾਬ ਦੇ ਹੋਰ ਬਹੁਤ ਚਲੰਤ ਮੁੱਦੇ ਜਿਨ੍ਹਾਂ ਨੂੰ ਲੈ ਕੇ ਅੱਜ ਤੱਕ ਕਿਸੇ ਨੇ ਕੋਈ ਸੰਜੀਦਗੀ ਨਹੀਂ ਦਿਖਾਈ ਜੇ 2017 ਤੋਂ 22 ਇਹ ਸਰਕਾਰ ਦੀ ਗੱਲ ਕਰੀਏ ਉਸ ਸਮੇਂ ਕਾਂਗਰਸ ਦੀ ਸਰਕਾਰ ਆਉਂਦੀ ਆ 15 ਤੋਂ 17 ਤਕਾਲੀ ਦਲ ਦੀ ਸਰਕਾਰ ਰਹਿੰਦੀ ਹੈ ਜਿਹਦੇ ਰਾਜ ਹੀ ਹੁੰਦਾ ਉਸ ਤੋਂ ਬਾਅਦ ਕਾਂਗਰਸੀ ਸਰਕਾਰ ਝੂਠਾ ਲਾਰਾ ਲਾ ਕੇ ਉਹ ਤੇ 2 ਮਹੀਨੇ ਚ ਇਸ ਮਸਲੇ ਦੇ ਇਨਸਾਫ ਦੇ ਲਈ ਨਸ਼ਿਆਂ ਦੇ ਖਾਤਮੇ ਦੇ ਲਈ ਤੇ ਹੋਰ ਵੀ ਪੰਜਾਬ ਦੇ ਬਹੁਤ ਮੁੱਦੇ ਬੇਰੋਜ਼ਗਾਰੀ ਨੂੰ ਲੈ ਕੇ ਪੜ੍ਹਾਈ ਨੂੰ ਲੈ ਕੇ ਸਿਹਤ ਸੂਚਨਾ ਨੂੰ ਲੈ ਕੇ ਤਾਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹਦਾ ਵੀ 5 ਸਾਲ ਸਿਰਫ ਟਾਲਮਟੋਲ ਚ ਟਪਾਇਆ। ਫਿਰ ਜਿਹੜੇ ਹੁਣ ਆਜ ਮੌਜੂਦਾ ਸਰਕਾਰ ਚੱਲ ਰਹੀ ਆ ਕੇਂਦਰੀਵਾਲ ਦੀ ਟੁਵਾਈ ਦੇ ਵਿੱਚ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਕਿ 24 ਘੰਟਿਆਂ ਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਅਸੀਂ ਹੱਲ ਕਰ ਦਾਂਗੇ, ਦੋਸ਼ੀਆਂ ਤੇ ਕਾਰਵਾਈ ਕਰਾਂਗੇ। ਅੱਜ 3 ਸਾਲ ਦਾ ਸਮਾਂ ਬੀਤ ਚੁੱਕਿਆ। ਅਸੀਂ ਅੱਜ ਵੀ ਸੜਕਾਂ ਤੇ ਪ੍ਰੋਟੈਸਟ ਕਰ ਰਹੇ ਆ। ਅੱਜ ਸਵੇਰੇ ਵੀ ਇੱਕ ਪੂਰੇ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਇਸ ਮਸਲੇ ਨੂੰ ਲੈ ਕੇ। ਜਿੱਥੇ ਕਿ ਦੋਸ਼ੀਆਂ ਦੇ ਖਿਲਾਫ ਚਲਾਨ ਪੇਸ਼ ਨਹੀਂ ਹੋਇਆ। ਦੁਸ਼ੀਆਂ ਦੇ ਉੱਤੇ ਕਾਰਵਾਈਆਂ ਨਹੀਂ ਹੋਈਆਂ ਉਹਨਾਂ ਦੇ ਉੱਤੇ ਟਰੈਲ ਨਹੀਂ ਚਲਾਏ ਗਏ ਹਾਲਾਂਕਿ ਕੇਸ ਟਰਾਂਸਫਰ ਕੀਤੇ ਗਏ ਆ ਸੋ ਮੈਂ ਤਾਂ ਸਮੁੱਚੀ ਸੰਗਤ ਨੂੰ ਪੰਜਾਬ ਵਾਸੀਆਂ ਨੂੰ ਜਿੱਦੜ ਵਾਹਨ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਹ ਸਸ਼ੰਘਾਰਸ਼ ਦੇ ਲਈ ਪੂਰਾ ਪੰਜਾਬ ਪੂਰਾ ਸਿੱਖ ਪੰਥ ਜਾਂ ਪੂਰੀ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਚਿੰਤਤ ਨੇ ਲੜ ਰਹੀਆਂ ਨੇ ਅਸੀਂ ਅੱਜ ਵੀ ਆਵਾਜ਼ ਚੁੱਕਦੇ ਆ ਰਹੇ ਆ ਤੇ ਕੱਲ ਨੂੰ ਵੀ ਚੁੱਕਦੇ ਰਹਾਂਗੇ ਪਰ ਅੱਜ ਦਾ ਜਿਹੜਾ ਦੌਰ ਆ ਜਿੱਥੇ ਸਰਕਾਰਾਂ ਬੈਠ ਕੇ ਫੈਸਲੇ ਕਰਦੀਆਂ ਜਾਂ ਜਿੱਥੇ ਗੱਲਾਂ ਕਰਦੀਆਂ ਕਮੂਲ ਬਣਾਉਂਦੀਆਂ ਅੱਜ ਅਸੀਂ ਉੱਥੇ ਜਾ ਕੇ ਵੀ ਆਪਣੀ ਆਵਾਜ਼ ਚੱਕਾਂਗੇ ਜਿਨ੍ਹਾਂ ਨੂੰ ਇਸ ਮੁੱਦੇ ਦੇ ਉੱਤੇ ਬਣਾ ਕੇ ਭੇਜਿਆ ਜੋ ਚੁੱਪ ਹੁੰਦੇ ਆ ਤਾਂ ਸਾਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ ਜੇ ਆ ਸਰਕਾਰ ਇਸ ਮਸਲੇ ਤੇ ਆਈ ਹੈ ਇਹਨਾਂ ਨੇ ਨਹੀਂ ਕੁਝ ਕੀਤਾ ਤੇ ਸਾਨੂੰ ਅਜਿਹੇ ਕਦਮਾਂ ਜਿਹੜੇ ਚੱਕਣੇ ਪੈਣਗੇ ਤੁਸੀਂ ਦੇਖੋ ਪਿਛਲੇ ਲੰਮੇ ਸਮੇਂ ਤੋਂ ਵੀ ਅੱਗਿਆ ਵੀ ਹਜੇ ਤੱਕ ਹੋ ਰਹੀਆਂ ਉਹਨਾਂ ਦੇ ਉੱਤੇ ਜਿਹੜੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ ਹਾਲਾਂਕਿ ਕੇਸ ਟਰਾਂਸਫਰ ਕਰਕੇ ਚੰਡੀਗੜ੍ਹ ਭੇਜ ਦਿੱਤੇ ਗਏ। ਸੋ ਮੈਂ ਤਾਂ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਪੂਰੇ ਪੰਥ ਨੂੰ ਪੂਰੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਇਸ ਵਾਰ ਜਿਹੜਾ ਬਾਈ ਇਲੈਕਸ਼ਨ ਗਿੱਦੜਵਾਹਾ ਵਿੱਚ ਹੋ ਰਿਹਾ ਇਹ ਅਸੀਂ ਤਾਂ ਚੁਣਿਆ ਕਿਉਂਕਿ ਗਿੱਦੜਵਾਹਾ ਦੇ ਵਿੱਚ ਗਿੱਦੜਵਾਹਾ ਉਹ ਏਰੀਆ ਜਿੱਥੋਂ ਕਾਂਗਰਸ ਦਾ ਪ੍ਰਧਾਨ ਜਿਹੜਾ ਅੱਜ ਦੇ ਟਾਈਮ ਆਪਣੇ ਆਪ ਨੂੰ ਮੁੱਖ ਮੰਤਰੀ ਵੱਲੋਂ ਰਿਪਰੈਜ਼ੈਂਟ ਕਰਦਾ ਦੂਸਰੇ ਪਾਸੇ ਜਿਹੜੀ ਮੌਜੂਦਾ ਸਰਕਾਰ ਆ ਉਹ ਵੀ ਉਹਨਾਂ ਦੇ ਮੁੱਖ ਮੰਤਰੀ ਇੱਥੇ ਚੋਣ ਲੜ ਰਿਹਾ ਇੱਕ ਹਿਸਾਬ ਨਾਲ ਤੇ ਤੀਸਰੀ ਪਾਰਟੀ ਉਹ ਆ ਜਿਹੜੀ ਜਿਹੜੇ ਰਾਤ ਚ ਹੋਇਆ ਸੀਗਾ ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਇਥੋਂ ਦੇ ਰਖਵਾਲੇ ਬੰਦੇ ਆ ਪੰਥ ਦੇ ਰਖਵਾਲੇ ਬੰਦੇ ਸੋ ਅਸੀਂ ਉਹ ਤਿੰਨਾਂ ਸਰਕਾਰਾਂ ਨੂੰ ਵੀ ਸਵਾਲ ਕਰਦੇ ਆ ਤੇ ਉਹਨਾਂ ਲੋਕਾਂ ਨੂੰ ਵੀ ਸਵਾਲ ਕਰਾਂਗੇ ਜਿਹੜੇ ਇਸ ਦੇ ਵਿੱਚ ਕੰਟੈਸਟ ਕਰਨਗੇ ਜਿਹੜੇ ਇਹਨਾਂ ਵੱਲੋਂ ਚੋਣ ਲੜਨਗੇ ਤਾਂ ਅਸਲ ਮੁੱਦਿਆਂ ਦੀ ਰਾਜਨੀਤੀ ਨੂੰ ਸਰਜੀਤ ਕਰਨ ਦੇ ਲਈ ਪਹਿਲ ਕਦਮੀ ਕਰਨੀ ਚਾਹੁੰਦੇ ਆ ਤੇ ਸਮੁੱਚੀਆਂ ਸੰਗਤਾਂ ਦਾ ਗਿੱਧਰਵਾ ਵਾਸੀਆਂ ਦਾ ਅਸੀਂ ਜਿਹੜਾ ਸਾਥ ਮੰਗਦੇ ਆ ਸੋ ਅੱਗ ਦਾ ਜਿਹੜਾ ਇਹੀ ਮਕਸਦ ਹੈ ਕਿ ਅਸੀਂ ਬਾਈ ਇਲੈਕਸ਼ਨਾਂ ਜਿਹੜੀ ਇੱਥੋਂ ਇੱਕ ਪੰਥਕ ਉਮੀਦਵਾਰ ਵੱਲੋਂ ਤੇ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਹੈ ਜਿਹੜਾ ਅਸੀਂ ਇੱਥੋਂ ਚੋਣ ਲੜਾਈ। ਉਮੀਦਵਾਰ ਤੁਸੀਂ ਸੋਹਰਾ ਜਾਖ ਹੋਵੋਗੇ ਜਾਂ ਕੋਈ ਅੱਗੇ ਜਥੇਬੰਦੀ ਨਾਲ ਗੱਲਬਾਤ ਕਰੋਗੇ ਜਾਂ ਤੁਸੀਂ ਇਹ ਚ ਐਨਾਉਂਸ ਹੀ ਕਰ ਰਹੇ ਹੋ? ਨਹੀਂ ਜੀ ਮੈਂ ਆਪ ਹੀ ਉਮੀਦਵਾਰ ਹਾਂ। ਕਿਉਂਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਵਾਲ ਜ਼ਰੂਰ ਕਰਦੇ ਹਾਂ ਇਹ ਸਾਡੇ ਕੋਲੇ ਹਰ ਵਾਰ ਆਉਂਦੇ ਆ ਕਿ ਅਸੀਂ ਇਹਨਾਂ ਦਾ ਇਨਸਾਫ ਕਰਾਂਗੇ ਇੱਥੇ ਘਰਾ ਚਾਉਂਦੇ ਆ ਹਮਦਰਦੀ ਬਟ ਪਾਉਂਦੇ ਆ ਜਦੋਂ ਸਰਕਾਰ ਬਣ ਜਾਂਦੀ ਆ ਉਦੋਂ ਟਾਲ ਮਟੋਲ ਕਰਦੇ ਆ ਸੋ ਅੱਜ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਹੁਣ ਅਸੀਂ ਸਵਾਲ ਕਰਨ ਦੇ ਜਿਹੜੇ ਆਪਣੇ ਜਾਂ ਤੁਹਾਡੇ ਨਾਲ ਮੁੱਦਿਆਂ ਦੀ ਰਾਜਨੀਤੀ ਤੇ ਜਿਹੜੇ ਸਵਾਲ ਹੋਣਗੇ ਉਹਦੀ ਜਿਹੜੀ ਜਿਹੜਾ ਚੇਂਜ ਕਰਾਂਗੇ ਅਸੀਂ ਸਾਨੂੰ ਸੁੱਖਿਆ ਥੋੜੀ ਆ ਕਿ ਤੁਹਾਨੂੰ ਅਸੀਂ ਕੁਰਸੀਆਂ ਤੇ ਬਿਠਾਉਣੇ ਆ ਕੁਝ ਸਾਨੂੰ ਸੜਕਾਂ ਤੇ ਡਾਂਗਾ ਮਾਰਦੇ ਸਾਡੇ ਅਸਟ ਦੀ ਪਿਆਦਗੀ ਹੋਵੇ ਸਾਡੇ ਦੀ ਤੁਸੀਂ ਅਤਿਆਚਾਰ ਕਰਦੇ ਸੋ ਅਸੀਂ ਉਸ ਦੇ ਲਈ ਇਹਨਾਂ ਨੂੰ ਸਵਾਲ ਕਰਨ ਦੇ ਲਈ ਇਹਨਾਂ ਨੂੰ ਘੇਰਨ ਦੇ ਲਈ ਹੁਣ ਇਹਨਾਂ ਦੇ ਵਿੱਚ ਜਾਵਾਂਗੇ ਬਾਕੀ ਜਥੇਬੰਦੀਆਂ ਨਾਲ ਗੱਲ ਹੋਈ ਹੈ ਜਾਂ ਕੱਲੇ ਸਫਰਾਜ ਦਾ ਫੈਸਲਾ ਹੈ ਸਾਰੀਆਂ ਜਥੇਬੰਦੀਆਂ ਨਾਲ ਗੱਲ ਵੀ ਹੋ ਰਹੀ ਆ ਕੱਲ ਤੋਂ ਇੱਕ ਮੂਵ ਚੱਲੀ ਸੀ ਜਿਵੇਂ ਉਹਦੇ ਉਹਦੇ ਰਾਹੀਂ ਫੋਨ ਬਹੁਤ ਆਏ ਦੇਸ਼ ਵਿੱਚੋਂ ਫੋਨ ਆਏ ਪੰਜਾਬ ਦੀ ਲੋਕਾਂ ਨੇ ਫੋਨ ਆਏ ਜਿਹੜੇ ਸਹਾ ਚਾਰ ਪੈ ਰੱਖਦੇ ਆ ਜਥੇਬੰਦੀਆਂ ਦੇ ਫੋਨ ਵੀ ਆਏ ਮੈਂ ਜੇ ਜਥੇਬੰਦੀਆਂ ਦੀ ਗੱਲ ਕਰਾਂ ਸ਼ੋਮੀ ਕਾਲੀ ਜਰ ਅਮਰਸਰ ਨੇ ਮਾਨ ਸਾਹਿਬ ਨੇ ਪਹਿਲ ਦੇ ਆਧਾਰ ਤੇ ਫੋਨ ਕਰਕੇ ਇਹ ਗੱਲ ਕਹੀ ਆ ਕਿ ਤੁਸੀਂ ਤਕੜੇ ਹੋ ਕੇ ਕਰੋ ਕਿ ਜੇ ਗੱਲ ਕਰੀਏ ਪੰਥਕ ਨੁਮਾਇੰਦਗੀ ਦੇ ਨੁਮਾਇੰਦਾ ਕਰਨ ਵਾਲੀ ਅੱਜ ਦੇ ਟਾਈਮ ਵਿੱਚ ਸ਼ੌਂਕੀ ਕੱਢ ਜਣਾ ਸਾਰੀ ਬਸਦਾ ਹਾਂ ਸੋ ਉਹਨਾਂ ਦਾ ਵੀ ਮੈਂ ਇਸ ਗੱਲ ਤੇ ਧੰਨਵਾਦ ਕਰਦਾ ਦੂਸਰੇ ਪਾਸੇ ਹੋਰ ਜਥੇਬੰਦੀਆਂ ਜਿਮਾਂ ਤੇ ਪ੍ਰੋਟੈਸਟ ਕੀਤਾ ਸੀਗਾ ਉਹਦੇ ਵਿੱਚ ਜਿੰਨੀਆਂ ਸਦਕਾਰ ਕਮੇਟੀਆਂ ਸੀਗੀਆਂ ਜਿੰਨੀਆਂ ਉੱਥੇ ਜਥੇਬੰਦੀਆਂ ਨੇ ਅੱਜ ਪ੍ਰੋਟੈਸਟ ਕੀਤਾ ਸਾਰਿਆਂ ਨੇ ਇਸ ਦਲ ਦੀ ਹੌਸਲਾ ਵਧਾਈ ਰਹੀ ਕੀਤੀ ਆ ਕਿ ਸਾਨੂੰ ਇਸ ਚੀਜ਼ ਚਾਉਣਾ ਚਾਹੀਦਾ ਤਾਂ ਇਹ ਸਾਰੇ ਫੈਸਲੇ ਦੇਖਦੇ ਹੋਏ ਤਾਹੀਂ ਅੱਜ ਆ ਜਿਹੜਾ ਆਪਾਂ ਇਹ ਅਨਾਉਂਸ ਕਰ ਰਹੇ ਹਾਂ ਮਨਦੀਪ ਸਿੱਧੂ ਨੇ ਅੱਜ ਪ੍ਰੋਗਰਾਮ ਸੀ ਮੁਕਸਦ ਦੇ ਵਿੱਚ ਕਾਫੀ ਕਿੰਨਾ ਜੀ ਬਿਲਕੁਲ ਜੀ ਔਰ ਉਹ ਕਿਤੇ ਨਾ ਕਿਤੇ ਇਸ ਸੀ ਤੇ ਕਹਿ ਰਿਹਾ ਕਿ ਅਸੀਂ ਇਕੱਠੇ ਹੋ ਕੇ ਫੈਸਲਾ ਲਵਾਂਗੇ ਉਹ ਤੁਹਾਡੇ ਇਕੱਲੇ ਦਾ ਫੈਸਲਾ ਹੋਸਦਾ ਜੋਣ ਮੈਜੀਸ ਮਨਦੀਪ ਸਿੱਧੂ ਸਾਡਾ ਭਰਾ ਜੀ ਮੇਰੀ ਉਹਨਾਂ ਨਾਲ ਗੱਲ ਹੋਈ ਸੀ ਆ ਉਹ ਕਹਿੰਦੇ ਵੀ ਤੇਰੇ ਬਰਾਬਰ ਨਹੀਂ ਆਵਾਂਗੇ ਕਿਉਂਕਿ ਇਹ ਨਹੀਂ ਹੁੰਦਾ ਕਿ ਅਸੀਂ ਪਿੰਡਾਂ 'ਚ ਜਾ ਕੇ ਲੋਕਾਂ ਨਾਲ ਗੱਲ ਕਰਦੇ ਆ ਤਾਂ ਇਹਦਾ ਮਤਲਬ ਅਸੀਂ ਇੱਕ ਦੂਜੇ ਦੇ ਉਲਟ ਚੱਲ ਰਹੇ ਆ ਸੋ ਇਦਾਂ ਦੀ ਕੋਈ ਗੱਲ ਨਹੀਂ ਆ ਦੀਪ ਸਿੱਧੂ ਦੇ ਵੱਲੋਂ ਜਿਹੜੀ ਜਥੇਬੰਦੀ ਪੂਜਾ ਫੰਦੀ ਬਣਾਈ ਗਈ ਸੀ ਵਾਰਿਸ ਪੰਜਾਬ ਜਥੇਬੰਦੀ ਉਹ ਸਾਡੇ ਵੱਲੋਂ ਬਣਾਈ ਗਈ ਸੀ ਗਾਇਦੀਪ ਸਿੰਘ ਤੇ ਅਸੀਂ ਉਹਦੇ ਮੈਂਬਰ ਆ ਅਸੀਂ ਉਹਨੂੰ ਬਣਾਉਣ ਵਾਲੇ ਆ ਤੇ ਉਹ ਸਾਡਾ ਪਰਿਵਾਰ ਆ ਸਾਡਾ ਭਰਾ ਉਹ ਗੱਲ ਨਹੀਂ ਜੇ ਚੱਲ ਰਹੇ ਆ ਤਾਂ ਅਸੀਂ ਇਕੱਠੇ ਆਂ ਅਸੀਂ ਆਪਣੀ ਦਾ ਮੀਟਿੰਗਾਂ ਵੀ ਇੱਥੇ ਕਿੱਧਰ ਬੈਠਾ ਜਿਹੜਾ ਚੱਲ ਰਿਹਾ ਲੋਕਾਂ ਦੇ ਨਾਲ ਗੱਲਾਂ ਬਾਤਾਂ ਉਹ ਕਰਾਂਗੇ ਕਿਉਂਕਿ ਇਹ ਤੁਹਾਡੇ ਭਰਾਵਾਂ ਦੇ ਸਿਰ ਤੇ ਕੱਲ ਜਿਹੜੇ ਮਤਲਬ ਵੀ ਚੱਲਦੀ ਆ ਸੋਸ਼ਲ ਮੀਡੀਆ ਤੇ ਚੱਲਦਾ ਉਹਦੇ ਰਾਹੀਂ ਜਿਹੜੇ ਮੈਨੂੰ ਪਰਸਨਲੀ ਫੋਨ ਆ ਰਹੇ ਆ ਤੇ ਇੱਕ ਸਪਸ਼ਟ ਕਰਨਾ ਬੰਦ ਆ ਸੀ ਵੀ ਹਾਂ ਸਾਡਾ ਅਸੀਂ ਅਸੀਂ ਇਹ ਚੀਜ਼ ਚ ਕਰ ਤਾਂ ਹੀ ਅੱਜ ਜਿਹੜਾ ਇਹ ਦੱਸ ਰਹੇ ਆ ਕਿ ਇਹ ਜਿਹੜੇ ਲੋਕ ਇੱਥੇ ਚੋਣ ਲੜ ਰਹੇ ਆ ਉਹਨਾਂ ਨੂੰ ਸਾਡਾ ਸਿੱਧਾ ਸਿੱਧਾ ਸਵਾਲ ਆ ਕਿ ਤੁਹਾਡੇ ਨਾਲ ਮੁੱਦਿਆਂ ਦੀ ਤੇ ਉਹ ਉਹ ਗੱਲਾਂ ਹੋਣੀਆਂ ਜਿਹੜੀਆਂ ਤੁਸੀਂ ਲੋਕਾਂ ਨੂੰ ਬਮਰਾਹ ਕਰਕੇ ਕੁਰਸੀਆਂ ਤੇ ਤਾਜ ਜਾਂਦੇ ਹੋ ਅੱਜ ਇਹਨਾਂ ਦੇ ਹਾਲਾਤ ਕੀ ਹੋਏ ਹੋਏ ਆ ਇਧਰੋਂ ਉਧਰ ਆ ਜਾਂਦੇ ਆ ਏਜੰਡਾ ਕੀ ਆ ਕੋਈ ਏਜੰਡਾ ਨਹੀਂ ਸਿਰਫ ਆਦੀ ਕੁਰਸੀ ਹੀ ਏਜੰਡਾ ਅਸੀਂ ਲੋਕਾਂ ਦੇ ਸਾਥ ਲਈ ਦੇਖੋ ਆਵਾਜ਼ ਅੱਜ ਵੀ ਚੱਕ ਰਹੇ ਹਾਂ ਤੇ ਕੱਲ ਵੀ ਚੱਕਦੇ ਰਹਾਂਗੇ ਤੇ ਜੇ ਲੋਕ ਫਤਵਾ ਦਿੰਦੇ ਆ ਤੇ ਆਵਾਜ਼ ਤਾਂ ਵੀ ਚੱਕੀ ਜਾਣੀ ਏ ਤੇ ਨਹੀਂ ਵੀ ਦਿੰਦੇ ਤਾਂ ਆਵਾਜ਼ ਤਾਂ ਵੀ ਚੱਕੀ ਇਹ ਉਹਨਾਂ ਟਾਈਮ ਸਵਾਸ ਚੱਲਦੇ ਆ ਗੁਰੂ ਸਾਹਿਬ ਨੇ ਬਖਸ਼ਿਆ ਉਹਨਾਂ ਟਾਈਮ ਪੰਥਕ ਮੁੱਦਿਆਂ ਤੇ ਤੇ ਪੰਜਾਬ ਦੇ ਮੁੱਦਿਆਂ ਤੇ ਗੱਲ ਹੁੰਦੀ ਰਹੂਗੀ ਪਰ ਕਿਉਂ ਨਾ ਜਦੋਂ ਸਾਡੇ ਮੁੱਦਿਆਂ ਤੇ ਸਾਡੇ ਬੰਦਿਆਂ ਤੇ ਮਰਿਆਂ ਦੇ ਉੱਤੇ ਰਾਜਨੀਤੀ ਕਰਕੇ ਸਰਕਾਰਾਂ ਚ ਆ ਸਕਦੇ ਆ ਤੇ ਅਸੀਂ ਅਸੀਂ ਕਿਉਂ ਨਹੀਂ ਇਹਨਾਂ ਦੇ ਵਿੱਚ ਬੈਠ ਕੇ ਇਹਨਾਂ ਨੂੰ ਸਵਾਲ ਕਰ ਸਕਦੇ ਅਸੀਂ ਕਿਉਂ ਨਹੀਂ ਉਸ ਟੀਮ ਦਾ ਹਿੱਸਾ ਬਣ ਸਕਦੇ ਜਿਹੜੇ ਕਹਿੰਦੇ ਆ ਕਿ ਸਾਡੇ ਉੱਪਰੋਂ ਹੱਥ ਨਹੀਂ ਹਗਾ ਦੇ ਅੱਜ ਸਰਸੇਵਾਂ ਦੇ ਕੇਸ ਦੀ ਗੱਲ ਕਰੀਏ ਫਕੀਰਤਪਾਲ ਪੰਜਾਬ ਦੇ ਸਖਤਰ ਨੇ ਜਿਨ੍ਹਾਂ ਨੇ ਇੱਕ 295 ਸੈਕਸ਼ਨ ਦੇ ਉੱਤੇ ਰੋਗ ਲਾਇਆ ਤਾਂ ਉਹ ਉਹਦੀ ਕੱਲੀ ਹਮਤ ਥੋੜੀ ਆ ਪੰਜਾਬ ਦਾ ਮੁੱਖ ਮੰਤਰੀ ਕਹੇ ਤੇ ਵੱਟ ਕੇ ਇਸ ਚੱਲ ਸਕਦਾ ਤੋ ਇਹ ਸਾਰਿਆਂ ਦੀ ਮਨਸ਼ਾ ਜਿਹੜੀ ਰਲ ਮਿਲੀ ਆ ਇਹ ਸਿਰਫ ਵੋਟ ਪੋਲਿਟਿਕਸ ਦੀ ਰਾਜਨੀਤੀ ਕਰਦੇ ਆ ਇੱਕ ਦੂਜੇ ਨੂੰ ਰਲਾ ਕੇ ਇਧਰੋਂ ਉਧਰ ਕਰਕੇ ਕਿਸੇ ਦਾ ਕੋਈ ਏਜੰਡਾ ਨਹੀਂ ਹੁੰਦਾ ਸਿਰਫ ਲੋਕਾਂ ਨੂੰ ਕੁਮਰਾਹ ਕਰਦੇ ਆ ਜਿਹੜੇ ਅੱਜ ਕੱਲ ਪਰਸੋਂ ਰਲਗੰਢ ਹੋਈ ਆ ਕਿ 2015 ਭੁੱਲ ਕੇ 15 ਤੋਂ 17 ਦੀ ਟਰਮ ਦੇ ਵਿੱਚ ਰਹੇ ਹੋ ਅੱਜ ਤੱਕ ਹੀ ਰਹੇ ਹੋ ਤੁਸੀਂ ਹੁਣ ਦੋ ਚਾਰ ਦਿਨ ਇਧਰ ਆ ਕੇ ਮਾੜੇ ਲੱਗਦੇ ਆ ਜਾਂ ਤੁਸੀਂ ਉਹਨਾਂ ਦੇ ਭਾਈਵਾਲ ਸੀ ਉਸੇ ਤਰ੍ਹਾਂ ਹੀ ਕਾਂਗਰਸ ਆ ਜਿਹੜੀ ਪਿਛਲੇ 5 ਸਾਲ ਸੱਤਾ ਹੰਢਾ ਗਈ ਆ ਤੇ ਕੀ ਉਹਦੇ ਪ੍ਰਧਾਨ ਦਾ ਅੱਜ ਤੱਕ ਬਿਆਨ ਆਇਆ ਇਸ ਵਿਸ਼ੇ ਤੇ ਬੋਲਣਾ ਠੀਕ ਸਮਝਿਆ ਸੋ ਇਹ ਲੋਕ ਸਿਰਫ ਵਰਤਦੇ ਆ ਤੇ ਯੂਜ਼ ਐਂਡ ਥ्रो ਕਰਦੇ ਆ ਵਰਤਦੇ ਆ ਤੇ ਸੁੱਟ ਦਿੰਦੇ ਆ ਅਸੀਂ ਉਸ ਚੀਜ਼ ਤੋਂ ਨਹੀਂ ਆ ਅਸੀਂ ਅੱਜ ਵੀ ਗੱਲ ਕਰਦੇ ਆ ਤੇ ਮੈਂ ਪਹਿਲਾਂ ਵੀ ਕਿਹਾ ਕੱਲ ਵੀ ਗੱਲ ਕਰਦੇ ਰਹਾਂਗੇ ਇੱਕ ਇਹਨਾਂ ਨੂੰ ਸਵਾਲ ਕਰਨ ਦੇ ਲਈ ਜੇ ਪਲੇਟਫਾਰਮ ਚਾਹੁੰਦੇ ਆ ਤਾਂ ਉਹ ਅੱਜ ਅੱਜ ਦੇ ਟਾਈਮ 'ਚ ਇਹ ਤਿੰਨੇ ਸਰਕਾਰਾਂ ਉੱਤੇ ਸਵਾਲ ਦਾ ਜਿਹੜਾ ਮਾਟਰ ਬੰਦੀਆਂ ਕਾਂਗਰਸ ਅਕਾਲੀ ਤੇ ਆਪ ਲਈ ਸੋਹਰਾਜ ਨੂੰ ਕਿਉਂ ਲੱਗਿਆ ਕਿ ਚੋਣ ਹੀ ਲੜੇ ਜਾਵੇ ਉੱਥੇ ਬੈਠ ਕੇ ਵਾਰਿਸਾਈ ਚੱਕੀ ਜਾ ਸਕਦੀ ਹੈ ਕਿਉਂ ਮਹਿਸੂਸ ਹੈ ਕਿਉਂਕਿ ਜੀ ਇਹ ਕਹਿ ਦਿੰਦੇ ਆ ਕਿ ਅਸੀਂ ਅਸੀਂ ਆ ਜਿਹੜੀ ਹੈ ਵਿਧਾਨ ਸਭਾ 'ਚ ਗੱਲ ਕਰਾਂਗੇ ਗੱਲ ਕਰਦਾ ਗੱਲ ਕਰਦੇ ਨਹੀਂ ਲੋਕਾਂ ਨੂੰ ਜਦੋਂ ਕਿਤੇ ਤੁਸੀਂ ਪ੍ਰੋਟੈਸਟ ਕਰਦੇ ਹੋ ਉੱਥੇ ਆ ਕਹਿੰਦੇ ਨਹੀਂ ਇਸ ਤੋਂ ਦੀ ਬਾਤ ਚੱਕਾਂ ਅਸੀਂ ਬਾਤ ਚੱਕ ਲੈ ਮੈਂਬਰ ਪਾਰਲੀਮੈਂਟ ਤੁਹਾਡੇ ਦੋ ਚਲੇ ਗਏ ਮੈਂਬਰ ਪਾਰਲੀਮੈਂਟ ਨੇ ਗੱਲ ਕੀਤੀ ਉਹਨੂੰ ਟਾਈਮ ਹੀ ਦਿੱਤਾ ਗਿਆ ਸੋ ਅਸੀਂ ਇੱਕ ਇੱਕ ਕਰਕੇ ਇੱਕ ਵਾਰੀ ਸਾਰੇ ਸਾਰੇ ਅਸੀਂ ਕਿਉਂ ਨਹੀਂ ਆ ਸਕਦੇ ਮੈਂ ਤੇ ਗੱਲ ਕਰਦਾ ਵੀ ਇਹਨਾਂ ਨੂੰ ਸੁੱਖਿਆ ਹੀ ਵੀ ਇਹਨਾਂ ਨੇ ਲੋਕਾਂ ਨੂੰ ਮੂਰਖ ਬਣਾਉਂਦੇ ਆ ਪੰਜ ਸਾਲ ਅੱਜ ਸਾਡੇ ਲੋਕ ਸਵਾਲ ਕਿਉਂ ਨਹੀਂ ਕਰਦੇ ਤੇ ਇੱਥੇ ਗੱਲ ਇਹ ਕਰਦਾ ਵੀ ਜੇ ਕਾਂਗਰਸ ਦਾ ਪ੍ਰਧਾਨ ਪੰਜ ਸਾਲ ਸੱਤਾ ਅੰਡਾ ਜਾ ਤੇ ਅੱਜ ਵੀ ਉਹ ਲੁਧਿਆਣੇ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਿਆ ਤੇ ਅੱਜ ਵੀ ਤੁਹਾਨੂੰ ਸਵਾਲ ਕੀਤੇ ਜਾ ਸਕਦੇ ਗੁਰੂ ਗ੍ਰੰਥ ਸਾਹਿਬ ਕਨੇ ਸੁਖਰਾਜਦਾ ਨਹੀਂ ਨਾ ਪੂਰੇ ਪੰਜਾਬ ਦਾ ਪੂਰੇ ਸਿੱਖਾਂ ਦਾ ਪੂਰੇ ਵਰਲਡ ਵਿੱਚ ਵਸਦੇ ਸਿੱਖਾਂ ਦਾ ਹਰ ਇੱਕ ਉਸ ਵਿਅਕਤੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੁੰਦਾ ਹੈ ਤੇ ਅਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਹਾਂ ਉਹੀ ਹਾਲਾਤ ਮੌਜੂਦਾ ਸਰਕਾਰ ਦੇ ਅਸੀਂ ਇਹਨਾਂ ਨੂੰ ਇਹ ਤਾਂ ਕਹਿ ਸਕਦੇ ਹਾਂ ਵੀ ਇਹ ਕਹਿੰਦੇ ਵੀ ਆਟਾ ਦਾਲ ਸਕੀਮ ਲਾਗੂ ਕਰ ਦਿੰਦੇ ਹਾਂ ਹਜ਼ਾਰ-ਹਜ਼ਾਰ ਰੁਪਏ ਦੇ ਦਿੰਦੇ ਆ ਜਿਹੜੇ ਮੁੱਦੇ ਤੇ ਆ ਤੁਸੀਂ ਤਾਂ ਕੀਤੇ ਨਹੀਂ ਤੋ ਵੀ ਅਗਦੀ ਅਨਾਉਂਸਮੈਂਟ ਹੈ ਆਯਾਤ ਉਮੀਦਵਾਰ ਦੇ ਤੌਰ ਤੇ ਹੈ ਕਿ ਸਾਰੀਆਂ ਸਿੱਖ ਜਥੇਬੰਦੀਆਂ ਨਹੀਂ ਜੀ ਦੇਖੋ ਜਥੇਬੰਦੀਆਂ ਵੀ ਆਪਣੇ ਲੈਵਲ ਤੇ ਅਸੀਂ ਇਹ ਤਾਂ ਹਜੇ ਸ਼ੁਰੂਆਤ ਆ ਅਸੀਂ ਦੱਸਿਆ ਵੀ ਅਸੀਂ ਲੜ ਰਹੇ ਹਾਂ ਤੇ ਲੜਾਂਗੇ ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਲੜਾਂਗੇ ਜਿਵੇਂ ਜਥੇਬੰਦੀਆਂ ਦੇ ਫੈਸਲੇ ਹੋਣ